ਭਗਵੰਤ ਮਾਨ ਨੇ ਹੁਣ ਕੀਤੀ ਆ ਜੱਟਾਂ ਵਾਲੀ, ਹੁਣ ਅੜ ਗਿਆ ਅਗਲਾ ਫਾਨੇ ਵਾਂਗੂ ਤੇ ਹੁਣ ਪੰਜਾਬ ਦੇ ਹੱਕਾਂ ਤੇ ਹਕੂਕਾਂ ਦੀ ਗੱਲ ਅਮਿਤ ਸ਼ਾਹ ਦੇ ਮੂੰਹ ਦੇ ਉੱਤੇ ਠੋਕ ਕੇ ਕਰਕੇ ਆਇਆ ਆ, ਠੋਕ ਕੇ। ਤੇ ਜਿਹੜੇ ਆ ਪਿਛਲੇ ਕੁਝ ਦਿਨਾਂ ਤੋਂ ਬੜੇ ਮੱਛਰੇ ਹੋਏ ਆ ਕਿ ਸਾਡੀ ਸਰਕਾਰ ਬਣਾ ਦਿਓ ਜੀ, ਅਸੀਂ ਆਹ ਕਰ ਦਿਆਂਗੇ, ਜਿਨ੍ਹਾਂ ਨੇ ਸਿਆਸਤ ਸ਼ੁਰੂ ਇੱਥੋਂ ਕੀਤੀ ਸੀ ਕਿ ਅਸੀਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਾਂ, ਤੇ ਉਹਨਾਂ ਦੇ ਮੂੰਹ ਦੇ ਉੱਤੇ ਚਪੇੜ ਆ ਭਗਵੰਤ ਮਾਨ ਦੇ ਵੱਲੋਂ ਕੀਤੀ ਗਈ ਇਹ ਕਾਰਵਾਈ। 32ਵੀਂ ਜਿਹੜੀ ਮੀਟਿੰਗ ਸੀਗੀ ਨਾਰਥ ਕੌਂਸਲ ਦੀ, ਉਹਦੇ ਵਿੱਚ ਅਮਿਤ ਸ਼ਾਹ ਦੇ ਮੂੰਹ ਦੇ ਉੱਤੇ ਇਹ ਸਾਰੀਆਂ ਗੱਲਾਂ ਭਗਵੰਤ ਮਾਨ ਕਰਕੇ ਆਇਆ ਕਿ ਪੰਜਾਬ ਦੇ ਨਾਲ ਆਹ ਜਿਹੜੇ ਧੱਕੇ ਆ, ਇਹ ਹੋ ਰਹੇ ਆ। ਬਹੁਤ ਸਾਰੇ ਅਜਿਹੇ ਕੰਮ, ਬਹੁਤ ਸਾਰੀਆਂ ਅਜਿਹੀਆਂ ਗੱਲਾਂ ਹੋਈਆਂ ਨੇ ਭਗਵੰਤ ਮਾਨ ਸਰਕਾਰ ਦੇ ਵਿੱਚ ਜਿਹਦੀ ਅਸੀਂ ਆਲੋਚਨਾ ਕਰਦੇ ਹਾਂ, ਚਾਹੇ ਉਹ ਕੱਲ੍ਹ ਵਾਲੀ ਗੱਲ ਟਰਾਲੀਆਂ ਵਾਲੀ ਹੋਵੇ। ਪਰ ਜਿਹੜਾ ਅੱਜ ਜਾਂ ਉਸ ਤੋਂ ਪਹਿਲਾਂ ਜਿਹੜੀ ਗੱਲ ਕਰਨੀ ਰਹਿ ਗਈ, ਉਹ ਵੀ ਤਾਂ ਜ਼ਰੂਰੀ ਕਰਨੀ ਬਣਦੀ ਆ। ਜਿੱਥੇ ਟਰਾਲੀਆਂ ਵਾਲਾ ਮਸਲਾ, ਉੱਥੇ ਗਲਤ ਕਵਾਂਗੇ, ਪਰ ਜਿਹੜਾ ਕੁਝ ਭਗਵੰਤ ਮਾਨ ਪੰਜਾਬ ਦੇ ਲਈ ਕਰਕੇ ਆਇਆ, ਪੰਜਾਬ ਦੇ ਲਈ ਬੋਲ ਕੇ ਆਇਆ, ਉਹ ਇਹਨਾਂ ਲੋਕਾਂ ਦੇ ਕੋਲੋਂ ਨਹੀਂ ਬੋਲਿਆ ਗਿਆ। ਜਿਹੜੇ ਅੱਜ ਕਹੀ ਜਾਂਦੇ ਨਾ, ਸੁਖਬੀਰ ਸਿੰਘ ਬਾਦਲ ਦੀ ਗੱਲ ਕਰ ਰਿਹਾ, ਜਿਹੜਾ ਸੁਖਬੀਰ ਸਿੰਘ ਬਾਦਲ ਅੱਜ ਕਹੀ ਜਾ ਰਿਹਾ ਕਿ ਯੂਨੀਵਰਸਿਟੀ ਤਾਂ ਅਸੀਂ ਇੱਦਾਂ ਕਰ ਦਿਆਂਗੇ ਜੀ, ਯੂਨੀਵਰਸਿਟੀ ਵਾਲਾ ਆਹ ਨੋਟਿਸ ਇਹ ਵੇਖ ਲਓ, ਇਹਦੇ ਉੱਤੇ ਸਾਈਨ ਵੇਖ ਲਓ ਕਿਹਦੇ ਨੇ। ਇਹ ਕੇਂਦਰ ਨੂੰ ਲਿਖੀ ਗਈ ਚਿੱਠੀ ਹੈ ਵੀ ਤੁਸੀਂ ਯੂਨੀਵਰਸਿਟੀ ਦਾ ਕੇਂਦਰੀਕਰਨ ਕਰ ਲਵੋ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਆਪਦੀਆਂ ਸਰਕਾਰਾਂ ਦੇ ਵਿੱਚ ਇਹ ਆਹ ਕੁਝ ਕਰਦੇ ਰਹੇ। ਇੱਥੇ ਹੀ ਨਹੀਂ, ਜਦੋਂ ਪੰਜਾਬ ਦੇ ਵਿੱਚੋਂ ਇੰਡਸਟਰੀ ਜਾਣ ਦਾ ਮੁੱਢ ਬੰਨ੍ਹਿਆ, ਉਹ ਵੀ ਇਹਨੇ ਬੰਨ੍ਹਿਆ, ਸੁਖਬੀਰ ਸਿੰਘ ਬਾਦਲ ਨੇ, ਕਿਉਂਕਿ ਉਦੋਂ ਸੁਖਬੀਰ ਸਿੰਘ ਬਾਦਲ ਸੈਂਟਰ ਦਾ ਮਿਨਿਸਟਰ ਸੀ, ਇਹਦੇ ਸਾਈਨ ਚੱਲਦੇ ਸੀ। ਇਹਦੇ ਸਾਈਨ ਕਰਨ ਤੋਂ ਬਾਅਦ ਜਿਹੜਾ ਪਹਾੜੀ ਖੇਤਰ ਦੇ ਵਿੱਚ ਇੰਡਸਟਰੀ ਨੂੰ ਟੈਕਸ ਮਾਫ ਕੀਤੇ ਗਏ ਤੇ ਇਹਨੇ ਸਾਈਨ ਕੀਤੇ, ਤੇ ਉਸ ਤੋਂ ਬਾਅਦ ਪੰਜਾਬ ਦੀ ਸਾਰੀ ਇੰਡਸਟਰੀ ਬੱਦੀ ਜਾਂ ਉਧਰਲੇ ਪਾਸੇ ਪਹਾੜਾਂ ਵਾਲੇ ਇਲਾਕੇ ਦੇ ਵਿੱਚ, ਗੰਗਰੇਟ ਵਾਲੀ ਸਾਈਡ ਤੇ ਸਾਰੀ ਇੰਡਸਟਰੀ ਚਲੇ ਗਈ ਪੰਜਾਬ ਦੇ ਵਿੱਚੋਂ। ਇਹ ਪੰਜਾਬ ਦੀ ਬਰਬਾਦੀ ਦਾ ਮੁੱਢ ਬੰਨ੍ਹਦੇ ਰਹੇ ਹਮੇਸ਼ਾ। ਜਿਹੜੇ ਅੱਜ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਆ, ਕਦੇ ਡਾਇਨਾਸੌਰ ਦੇ ਗਲ ਦੇ ਵਿੱਚ ਸੰਗਲ ਪਾਇਆ ਵੀ ਆ ਗਏ, ਆ ਗਏ, ਆ ਜਾਓਗੇ ਫਿਰ ਕੀ ਹੋ ਜਾਊਗਾ? ਅੱਗੇ ਵੀ ਆਏ ਸੀ, ਪੰਜ ਵਾਰ ਮੁੱਖ ਮੰਤਰੀ ਰਹੇ ਹੋ ਤੁਸੀਂ, ਪਰ ਜਿਹੜੀ ਜੁਰਤ ਭਗਵੰਤ ਮਾਨ ਨੇ ਹੁਣ ਕੀਤੀ ਆ, ਇਹ ਨਹੀਂ ਤੁਸੀਂ ਪਹਿਲਾਂ ਕੀਤੀ, ਇਹ ਨਹੀਂ ਤੁਸੀਂ ਕਰ ਸਕੇ ਤੇ ਨਾ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਹੀ ਇਹ ਜੁਰਤ ਕਰ ਸਕੋਗੇ। ਪਰ ਇਹ ਪੰਜਾਬ ਆ, ਜਿਹਨੇ ਪੰਜਾਬ ਦੀ ਕਿਤੇ ਵੀ ਗੱਲ ਕੀਤੀ ਆ, ਉਹਨੂੰ ਪੰਜਾਬ ਨੇ ਸਦਾ ਯਾਦ ਰੱਖਿਆ ਆ। ਪੰਜਾਬ ਦਾ ਇਤਿਹਾਸ ਇਹਨਾਂ ਚੀਜ਼ਾਂ ਦੇ ਨਾਲ ਭਰਿਆ ਪਿਆ ਆ ਕਿ ਜਿਹੜਾ ਪੰਜਾਬ ਦੀ ਗੱਲ ਕਰੂਗਾ, ਪੰਜਾਬ ਉਹਨੂੰ ਯਾਦ ਰੱਖੂਗਾ, ਤੇ ਜਿਹਨੇ ਪੰਜਾਬ ਦੇ ਨਾਲ ਗਦਾਰੀਆਂ ਕੀਤੀਆਂ, ਉਹਨੂੰ ਤਾਂ ਪੰਜਾਬ ਜਮਾਂ ਨਹੀਂ ਭੁੱਲਦਾ।
ਉਹਨੂੰ ਉੱਕਾ ਹੀ ਨਹੀਂ ਭੁੱਲਦਾ। ਜਿਹਨੇ ਪੰਜਾਬ ਦੇ ਨਾਲ ਗਦਾਰੀਆਂ ਕੀਤੀਆਂ, ਜਿਹਨੇ ਗੁਰੂ ਦੇ ਨਾਲ ਗਦਾਰੀਆਂ ਕੀਤੀਆਂ, ਉਹਨਾਂ ਨੂੰ ਵੀ ਨਹੀਂ ਪੰਜਾਬ ਨੇ ਭੁੱਲਣਾ। ਪਰ ਜਿਹੜੀ ਆ ਪਾਣੀਆਂ ਦੀ ਗੱਲ ਹੋਵੇ, ਜਿਹੜੀ ਡੈਮਾਂ ਦੇ ਪ੍ਰਬੰਧ ਦੀ ਗੱਲ ਹੋਵੇ, SYL ਦੀ ਗੱਲ ਹੋਵੇ, ਜਿੰਨੀ ਦਲੀਲ ਦੇ ਨਾਲ ਅੱਜ ਭਗਵੰਤ ਮਾਨ ਇਹ ਗੱਲ ਕਰਕੇ ਆਇਆ, ਇਸ ਤੋਂ ਪਹਿਲਾਂ ਤੁਹਾਡੇ ਕੋਲੋਂ ਇਹ ਗੱਲ ਨਹੀਂ ਕੀਤੀ ਗਈ। ਕੈਪਟਨ ਅਮਰਿੰਦਰ ਸਿੰਘ ਦੇ ਵਿੱਚ ਲੱਖ ਬੁਰਾਈਆਂ ਹੋਣਗੀਆਂ, ਬਹੁਤ ਬੁਰਾਈਆਂ ਹੋਣਗੀਆਂ ਉਹਦੇ ਵਿੱਚ, ਪਰ ਜੋ ਉਹਨੇ ਸਟੈਂਡ ਲਏ ਸੀ, ਆਪਰੇਸ਼ਨ ਬਲੂ ਸਟਾਰ ਵੇਲੇ ਅਸਤੀਫਾ ਦੇਣ ਦੀ ਗੱਲ ਹੋਵੇ ਜਾਂ ਬਾਅਦ ਦੇ ਵਿੱਚ ਪੰਜਾਬ ਦੇ ਪਾਣੀਆਂ ਦੀ ਗੱਲ ਹੋਵੇ, ਜਿਹੜੇ ਸਟੈਂਡ ਉਹਨੇ ਲਏ ਸੀ ਉਹਨਾਂ ਸਟੈਂਡਾਂ ਨੂੰ ਨਹੀਂ ਭੁੱਲਿਆ ਜਾ ਸਕਦਾ। ਤੇ ਅੱਜ ਜਿਹੜੇ ਸਟੈਂਡ ਭਗਵੰਤ ਮਾਨ ਲੈ ਰਿਹਾ, ਇਹ ਸਟੈਂਡ ਵੀ ਕਦੇ ਵੀ ਨਹੀਂ ਭੁੱਲੇ ਜਾਣਗੇ। ਤੇ ਜਿਨ੍ਹਾਂ ਨੇ ਗੁਰੂ ਦੇ ਅੰਗ ਗਲੀਆਂ ਦੇ ਵਿੱਚ ਖਿਲਾਰੇ ਆ, ਉਹਨਾਂ ਨੂੰ ਤਾਂ ਭੁੱਲਣਾ ਹੀ ਕੀ ਹੈ। ਜਿਹਨੇ ਚੰਗਾ ਕੀਤਾ ਉਹਨੂੰ ਨਹੀਂ ਭੁੱਲਦੇ, ਤੇ ਮਾੜਾ ਕਰਨ ਵਾਲੇ ਨੂੰ ਤਾਂ ਕੌਣ ਭੁੱਲੂਗਾ। ਜੋ ਅੱਜ ਭਗਵੰਤ ਮਾਨ ਕਰਕੇ ਆਇਆ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਣ ਕੇ ਸਾਰੀ ਗੱਲਬਾਤ ਦੱਸੀ ਹੈ, ਕਾਬਲੇ ਤਾਰੀਫ ਆ। ਕਿਉਂਕਿ ਜਦੋਂ ਸਾਡਾ ਹਮੇਸ਼ਾ ਇਤਰਾਜ਼ ਰਹਿੰਦਾ ਆ ਕਿ ਪੰਜਾਬ ਦੇ ਲੀਡਰ ਆਹ ਗੱਲਾਂ ਨੇ ਪੰਜਾਬ ਦੀਆਂ, ਇਹ ਕਰਦੇ ਨਹੀਂ ਗੇ, ਇਸ ਗੱਲ ਨੂੰ ਲੈ ਕੇ ਅਸੀਂ ਆਲੋਚਨਾ ਕਰਦੇ ਹਾਂ, ਤੇ ਫਿਰ ਜਦੋਂ ਉਹ ਕੋਈ ਗੱਲ ਕਰਦੇ ਆ, ਫਿਰ ਸਾਡਾ ਇਹ ਵੀ ਫਰਜ਼ ਬਣਦਾ ਕਿ ਫਿਰ ਅਸੀਂ ਚੰਗੇ ਨੂੰ ਚੰਗਾ ਵੀ ਕਹੀਏ। ਜੇ ਸਾਡੇ ਕੋਲ ਮਾੜੇ ਨੂੰ ਮਾੜਾ ਕਹਿਣ ਦਾ ਸਾਡੇ ਕੋਲ ਹੱਕ ਹੈਗਾ, ਤੇ ਫਿਰ ਚੰਗੇ ਨੂੰ ਚੰਗਾ ਕਹਿਣ ਦਾ ਸਾਡਾ ਫਰਜ਼ ਵੀ ਬਣਦਾ। ਤੇ ਅੱਜ ਜੋ ਭਗਵੰਤ ਮਾਨ ਕਰਕੇ ਆਇਆ, ਉਹ ਠੀਕ ਕਰਕੇ ਆਇਆ, ਵਧੀਆ ਕਰਕੇ ਆਇਆ, ਚੰਗਾ ਕਰਕੇ ਆਇਆ। ਤੇ ਜੇ ਇਸੇ ਤਰ੍ਹਾਂ ਭਗਵੰਤ ਮਾਨ ਸਟੈਂਡ ਲੈਂਦਾ ਜਾਂ ਸਟੈਂਡ ਲੈਂਦਾ ਰਹਿੰਦਾ ਜਾਂ ਸਟੈਂਡ ਲੈਂਦਾ ਰਹੂਗਾ, ਤੇ ਪੰਜਾਬ ਦੇ ਲੋਕ ਉਹਦੀ ਕਦਰ ਵੀ ਜ਼ਰੂਰ ਕਰਨਗੇ। ਇੱਥੇ ਤਾਂ ਪੰਜਾਬ ਦੇ ਹੱਕ ਦੇ ਵਿੱਚ, ਹਾਂ ਦੇ ਵਿੱਚ ਨਾਅਰਾ ਮਾਰਨ ਵਾਲੇ ਲੋਕਾਂ ਦੀ ਕਦਰ ਕੀਤੀ ਜਾਂਦੀ ਹੈ। ਸਾਡਾ ਇਤਿਹਾਸ ਬੋਲਦਾ ਆ ਕਿ ਹਮੇਸ਼ਾ ਜਿਹਨੇ ਸਾਡੇ ਹਾਂ ਦਾ ਨਾਅਰਾ ਮਾਰਿਆ ਸਾਡੇ ਹੱਕ ਦੇ ਵਿੱਚ, ਅਸੀਂ ਹਮੇਸ਼ਾ ਉਹਦੀ ਕਦਰ ਕੀਤੀ ਆ। ਤੇ ਜਿਹੜੇ ਮੁੱਦਿਆਂ ਦੀ ਗੱਲ, ਜਿਹੜੇ 11 ਤੋਂ ਵੱਧ ਮੁੱਦੇ ਪੰਜਾਬ ਦੇ ਪਾਣੀਆਂ ਦੇ ਨਾਲ ਸੰਬੰਧਿਤ ਸੀ, ਉਹਨਾਂ ਦੀ ਗੱਲ ਜਿਸ ਤਰੀਕੇ ਦੇ ਨਾਲ ਅਮਿਤ ਸ਼ਾਹ ਦੇ ਮੂੰਹ ਤੇ ਕਰਕੇ ਆਉਣੀ, ਇਹ ਆਪਣੇ ਆਪ ਦੇ ਵਿੱਚ ਇੱਕ ਚੰਗਾ ਕਦਮ ਭਗਵੰਤ ਮਾਨ ਦਾ, ਭਗਵੰਤ ਮਾਨ ਦੀ ਸਰਕਾਰ ਦਾ ਇਹ ਚੰਗਾ ਕਦਮ ਹੈਗਾ ਤੇ ਇਹਦੀ ਤਾਰੀਫ ਕਰਨੀ ਵੀ ਬਣਦੀ ਆ। ਤੇ ਨਾਲ ਦੀ ਨਾਲ ਜਿਨ੍ਹਾਂ ਦੇ ਸਾਈਨਾਂ ਦੇ ਉੱਤੇ ਬਰਬਾਦੀਆਂ ਹੁੰਦੀਆਂ ਰਹੀਆਂ, ਸਾਈਨਾਂ ਤੋਂ ਮੈਨੂੰ ਯਾਦ ਆ ਗਿਆ, ਜਿਨ੍ਹਾਂ ਦੇ ਸਾਈਨਾਂ ਦੇ ਉੱਤੇ ਬੰਦੀ ਸਿੰਘ ਬਾਹਰ ਆ ਸਕਦੇ ਸੀ, ਨਹੀਂ ਕੀਤੇ। ਚਾਹੇ ਇਹਨਾਂ ਨੇ ਵੀ ਹਲੇ ਤੱਕ ਕੁਝ ਨਹੀਂ ਕੀਤਾ, ਮੈਂ ਇਹਨਾਂ ਨੂੰ ਇਹ ਨਹੀਂ ਕਹਿੰਦਾ ਕਿ ਇਹਨਾਂ ਨੇ ਕਰਤਾ, ਪਰ ਜੋ ਕਰਕੇ ਆਇਆ ਉਹਦੇ ਲਈ ਕਹਿੰਦਾ ਵੀ ਉਹ ਠੀਕ ਕਰਕੇ ਆਇਆ। ਜੋ ਨਹੀਂ ਕੀਤਾ, ਬੜਾ ਕੁਝ ਆ ਜਿਹੜਾ ਨਹੀਂ ਕੀਤਾ, ਉਹਦੀ ਗੱਲ ਹੁੰਦੀ ਰਹਿੰਦੀ ਆ, ਹੁੰਦੀ ਰਹੂਗੀ, ਅੱਗੇ ਵੀ ਕਰਾਂਗੇ, ਪਰ ਜੋ ਕਰਕੇ ਆਇਆ ਇਹਦੇ ਲਈ ਵੀ ਐਪਰੀਸ਼ੀਏਟ ਕਰਨਾ ਬਣਦਾ ਆ। ਤੇ ਬਾਅਦ ਦੇ ਵਿੱਚ ਪਤਾ ਨਹੀਂ ਕਿੰਨੇ ਲੱਖ ਸਾਈਨ ਕਰਾਈ ਫਿਰਦੇ ਸੀ ਬੰਦੀ ਸਿੰਘਾਂ ਦੇ ਲਈ। ਜਦੋਂ ਆਪਦੇ ਸਾਈਨ ਚੱਲਦੇ ਸੀ ਉਦੋਂ ਕੱਖ ਨਹੀਂ ਕੀਤਾ, ਫਿਰ ਸੰਗਤ ਦੇ ਪਤਾ ਨਹੀਂ ਕਿੰਨੇ 25 ਲੱਖ ਸਾਈਨ ਕਰਾ ਕੇ ਕੀਤਾ, ਫਿਰ ਕੁਝ ਨਹੀਂ, ਲੈ ਕੇ ਹੀ ਨਹੀਂ ਗਏ ਕਿਤੇ।
ਇਸ ਕਰਕੇ ਪੰਜਾਬ ਦੀ ਧਰਤੀ ਇਹੋ ਜਿਹੀ ਆ, ਪੰਜਾਬ ਦੀ ਜ਼ਰਖੇਜ਼ ਮਿੱਟੀ ਇਹੋ ਜਿਹੀ ਆ, ਪੰਜਾਬ ਦੇ ਵਿੱਚ, ਪੰਜਾਬ ਦੀ ਮਿੱਟੀ ਦੇ ਵਿੱਚ ਜੇ ਕੋਈ ਇੱਕ ਦਾਣਾ ਸੁੱਟਦਾ ਤੇ ਪੰਜਾਬ ਦੀ ਮਿੱਟੀ ਉਹਨੂੰ ਦੁੱਗਣਾ ਕਰਕੇ ਮੋੜਦੀ, ਚੌਗਣਾ ਕਰਕੇ ਮੋੜਦੀ ਹੈ। ਇਸੇ ਤਰੀਕੇ ਨਾਲ ਪੰਜਾਬ ਦੇ ਹਾਂ ਦਾ ਨਾਅਰਾ ਜੇ ਕੋਈ ਪੰਜਾਬ ਦੇ ਹੱਕ ਦੇ ਵਿੱਚ ਮਾਰਦਾ ਹੈ ਤੇ ਪੰਜਾਬ ਉਹਨੂੰ ਦੁੱਗਣਾ ਕਰਕੇ ਉਹਦੇ ਹੱਕ ਦੇ ਵਿੱਚ ਨਾਅਰਾ ਮਾਰਦਾ, ਚੌਗਣਾ ਕਰਕੇ ਉਹਦੇ ਹੱਕ ਦੇ ਵਿੱਚ ਨਾਅਰਾ ਮਾਰਦਾ। ਤੇ ਜਿਹੜਾ ਪੰਜਾਬ ਦੀ ਜੜ੍ਹ ਪੁੱਟਣ ਦੀ ਕੋਸ਼ਿਸ਼ ਕਰਦਾ ਤੇ ਪੰਜਾਬ ਉਹਦੀਆਂ ਜੜ੍ਹਾਂ ਪੱਟ ਦਿੰਦਾ। ਇਹ ਪੰਜਾਬ ਦੀ ਤਸੀਰ ਆ, ਇਹ ਪੰਜਾਬ ਦਾ ਖੂਨ ਆ। ਤੇ ਮੈਂ ਇੰਨੀ ਕੁ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ ਕਿ ਭਗਵੰਤ ਮਾਨ ਜੋ ਕਰਕੇ ਆਇਆ, ਠੀਕ ਕਰਕੇ ਆਇਆ। ਜਿਹੜਾ ਸਟੈਂਡ ਲੈ ਕੇ ਆਇਆ, ਜਾਇਜ਼ ਸਟੈਂਡ, ਪੰਜਾਬ ਦੇ ਲਈ ਬਣਦਾ ਸਟੈਂਡ ਜਿਹੜਾ ਭਗਵੰਤ ਮਾਨ ਲੈ ਕੇ ਆਇਆ, ਇਹਦੇ ਲਈ ਸਾਡਾ ਫਰਜ਼ ਬਣਦਾ ਕਿ ਅਸੀਂ ਐਪਰੀਸ਼ੀਏਟ ਵੀ ਕਰੀਏ। ਤੇ ਪਰ ਦੂਜੇ ਬੰਨੇ ਜਿਹੜੇ ਕੇਂਦਰ ਦੇ ਲੀਡਰ ਹੈਗੇ ਆ, ਬੀਜੇਪੀ ਦੇ ਲੀਡਰ ਹੈਗੇ ਜਿਹੜੇ ਪੰਜਾਬ ਵਾਲੇ ਖਾਸ ਕਰਕੇ, ਕਿਉਂਕਿ ਸਾਰੇ ਲੀਡਰ ਜੇ ਉੱਥੇ ਕੌਂਸਲ ਦੇ ਵਿੱਚ ਹੋਰ ਲੀਡਰਾਂ ਨੇ ਗੱਲ ਕੀਤੀ ਤੇ ਉਹਨਾਂ ਨੇ ਆਪਦੀਆਂ ਸਟੇਟਾਂ ਦੇ ਲਈ ਗੱਲ ਕੀਤੀ, ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਿਤ ਹੋਣ। ਤੇ ਜਿਹੜੇ ਪੰਜਾਬ ਭਾਜਪਾ ਦੇ ਲੀਡਰ ਆ, ਉਹਨਾਂ ਦਾ ਵੀ ਫਰਜ਼ ਬਣਦਾ ਹੈ ਕਿ ਉਹ ਵੀ ਆਪਦੀ ਸਟੇਟ ਦੀ ਗੱਲ ਕਰਨ, ਕਿਉਂਕਿ ਨਿੱਕੇ ਨਿੱਕੇ ਇਸ਼ੂ ਦੇ ਉੱਤੇ ਜਿਹੜੇ ਸੁਨੀਲ ਜਾਖੜ ਜੀ ਪੰਜਾਬ ਪ੍ਰਧਾਨ ਹੈਗੇ ਬੀਜੇਪੀ ਦੇ, ਉਹ ਗੱਲ ਕਰਦੇ ਆ, ਪਰ ਇਸ ਮਸਲੇ ਦੇ ਉੱਤੇ ਚੁੱਪ ਕਿਉਂ ਨੇ? ਇਹਦੇ ਉੱਤੇ ਵੀ ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ। ਤੇ ਬਾਕੀ ਵੀ ਜਿੰਨੀਆਂ ਵੀ ਪਾਰਟੀਆਂ ਪੰਜਾਬ ਦੇ ਵਿੱਚ ਸਰਗਰਮ ਹੈਗੀਆਂ, ਜਿੰਨੀਆਂ ਵੀ ਪਾਰਟੀਆਂ ਪੰਜਾਬ ਦੇ ਵਿੱਚ ਕੰਮ ਕਰ ਰਹੀਆਂ, ਉਹਨਾਂ ਨੂੰ ਸਾਰਿਆਂ ਨੂੰ ਇਸ ਭਗਵੰਤ ਮਾਨ ਦੇ ਸਟੈਂਡ ਦੇ ਬਾਰੇ ਇਹ ਜ਼ਰੂਰ ਕਹਿਣਾ ਚਾਹੀਦਾ ਕਿ ਜੇਕਰ ਭਗਵੰਤ ਮਾਨ ਸਰਕਾਰ ਪੰਜਾਬ ਦੀਆਂ ਹੱਕੀ ਮੰਗਾਂ ਦੀ ਖਾਤਰ ਕੋਈ ਸਟੈਂਡ ਲੈਂਦੀ ਹੈ ਤੇ ਅਸੀਂ ਸਾਰੇ ਭਗਵੰਤ ਮਾਨ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ, ਸਾਡਾ ਫਰਜ਼ ਬਣਦਾ ਹੈ। ਜਦੋਂ ਭਗਵੰਤ ਮਾਨ ਸਰਕਾਰ ਕੁਝ ਅਜਿਹਾ ਕਰਦੀ ਹੈ ਜੋ ਪੰਜਾਬ ਦੇ ਹੱਕ ਦੇ ਵਿੱਚ ਨਹੀਂ, ਖਾਸ ਕਰਕੇ ਮੈਂ ਕਿਸਾਨਾਂ ਵਾਲੀ ਐਗਜ਼ੈਂਪਲ ਦੇ ਕੇ ਹਟਿਆ, ਜੇ ਉਦੋਂ ਅਸੀਂ ਸਾਰੇ ਆਲੋਚਨਾ ਕਰਦੇ ਹਾਂ ਤੇ ਅੱਜ ਫਿਰ ਜੇ ਭਗਵੰਤ ਮਾਨ ਨੇ ਕੁਝ ਚੰਗਾ ਕੀਤਾ ਤੇ ਉਹਦੀ ਤਾਰੀਫ ਕਰਨ ਦਾ ਵੀ ਸਾਡਾ ਫਰਜ਼ ਬਣਦਾ, ਅੱਜ ਉਹਦੇ ਨਾਲ ਖੜ੍ਹਨ ਦਾ ਵੀ ਸਾਡਾ ਫਰਜ਼ ਬਣਦਾ। ਜੋ ਪਾਣੀਆਂ ਦਾ ਕਰਕੇ ਸਟੈਂਡ ਭਗਵੰਤ ਮਾਨ ਨੇ ਲਿਆ ਜਾਂ ਪੰਜਾਬ ਦੀਆਂ ਹੋਰ ਮੰਗਾਂ ਦਾ ਕਰਕੇ ਸਟੈਂਡ ਲਿਆ, ਇੱਕ ਚੰਗਾ ਕਦਮ ਆ, ਇੱਕ ਚੰਗੀ ਇਹ ਸ਼ੁਰੂਆਤ ਹੈਗੀ ਆ, ਕਿਉਂਕਿ ਪੰਜਾਬ ਦੇ ਜਿਹੜੇ ਲੀਡਰ ਹੈਗੇ ਆ, ਪੰਜਾਬ ਦੇ ਲੀਡਰ ਜਾਣੇ ਹੀ ਇਸੇ ਕਰਕੇ ਜਾਂਦੇ ਸੀ, ਪਰ ਹੌਲੀ ਹੌਲੀ ਸਮਾਂ ਤਬਦੀਲ ਹੁੰਦਾ ਗਿਆ, ਸਮਾਂ ਗੁਜ਼ਰਦਾ ਗਿਆ ਤੇ ਸਾਡੇ ਲੀਡਰ ਵੀ ਨਖਿੱਧ ਬਣਦੇ ਗਏ, ਦਿਨੋਂ ਦਿਨ, ਦਿਨੋਂ ਦਿਨ ਨਖਿੱਧ ਹੁੰਦੇ ਗਏ। ਜਿਨ੍ਹਾਂ ਨੇ ਕਿਹਾ ਕਿ ਅਸੀਂ ਰਾਜ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਾਂ, ਉਹਨਾਂ ਨੇ ਰਾਜ ਦੇ ਅਧਿਕਾਰਾਂ ਦੇ ਉੱਤੇ ਸਭ ਤੋਂ ਵੱਧ ਡਾਕੇ ਮਰਵਾਏ।
ਜਿਹੜੇ ਪੰਜਾਬ ਦੀ ਖੇਤਰੀ ਪਾਰਟੀਆਂ ਵਾਲੇ ਬਣਦੇ ਆ, ਉਹਨਾਂ ਨੇ ਪੰਜਾਬ ਦੇ ਹੱਕਾਂ ਨੂੰ ਸਭ ਤੋਂ ਵੱਧ ਗਵਾਇਆ। ਪਰ ਅੱਜ ਭਗਵੰਤ ਮਾਨ, ਜਿਹਨੂੰ ਕਦੇ ਬੀ ਟੀਮ ਕਹਿ ਕੇ ਭਾਜਪਾ ਦੀ ਪ੍ਰਚਾਰਿਆ ਜਾਂਦਾ ਜਾਂ ਕੁਝ ਵੀ, ਉਹ ਵੱਖਰੇ ਵਿਸ਼ੇ ਹੈਗੇ ਨੇ, ਪਰ ਜੋ ਭਗਵੰਤ ਮਾਨ ਅੱਜ ਕਰਕੇ ਆਇਆ, ਜਿਹੜੀਆਂ ਗੱਲਾਂ ਬਾਤਾਂ ਕਹਿ ਕੇ ਆਇਆ, ਉਹ ਗੱਲਾਂ ਬਾਤਾਂ ਕਾਬਲੇ ਤਾਰੀਫ ਨੇ। ਤੁਸੀਂ ਆਪਦੇ ਵਿਚਾਰ ਸਾਂਝੇ ਕਰਿਓ। ਮੈਂ ਆਪਦੇ ਜਿਹੜਾ ਜ਼ਿਹਨ ਦੇ ਵਿੱਚ ਮੇਰੇ ਗੱਲਬਾਤ ਸੀ, ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ। ਚੰਗੀ ਗੱਲਬਾਤ ਲੱਗੀ ਹੋਵੇ ਤਾਂ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦਾ ਜੀ ਕਿਸੇ ਅਗਲੀ ਵੀਡੀਓ 'ਚ।